ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਜ਼ੂਰ ਸਾਹਿਬ ਦੇ ਨੇੜੇ ਦੇ ਗੁਰਦੁਆਰੇ ਜਿਹੜੇ ਥੋੜ੍ਹੀ ਥੋੜ੍ਹੀ ਦੂਰ, ਜਿਵੇਂ ਕੋਈ 5 ਕਿਲੋਮੀਟਰ, ਕੋਈ 10 ਕਿਲੋਮੀਟਰ ਆ, ਉਨੀ ਦੂਰ ਦੇ ਦਰਸ਼ਨ ਕਰਨੇ ਸ਼ੁਰੂ ਕੀਤੇ ਆ। ਪਹਿਲਾਂ ਹਰਿਮੰਦਰ ਸਾਹਿਬ ਸੀਗੇ ਮਹਾਰਾਜ ਜੀ ਕੋਲੇ, ਤੇ ਹੁਣ ਆਪਾਂ ਆਏ ਆ ਰਤਨਗੜ੍ਹ ਸਾਹਿਬ ਗੁਰਦੁਆਰਾ ਸਾਹਿਬ, 10 ਕਿਲੋਮੀਟਰ ਲਗਭਗ ਦੂਰ ਆ ਦਰਬਾਰ ਸਾਹਿਬ ਤੋਂ। ਉਹ ਸਾਹਮਣੇ ਡਿਉਢੀ ਆ, ਉਹਦੇ ਵਿੱਚ ਦੀ ਐਂਟਰ ਹੋਈਦਾ, ਉਹ ਜਿੱਥੋਂ ਗੱਡੀ ਆ ਰਹੀ ਆ। ਇਹ ਗੁਰਦੁਆਰਾ ਸਾਹਿਬ ਬਣ ਰਿਹਾ ਹੈ, ਇਹ ਸਾਹਮਣੇ ਦਰਬਾਰ ਸਾਹਿਬ ਬਣ ਰਿਹਾ ਹੈ। ਇੱਥੇ ਗੁਰੂ ਸਾਹਿਬ ਮਹਾਰਾਜ ਜੀ ਜਦੋਂ ਜੋਤੀ ਜੋਤ ਸਮਾਏ, ਉਦੋਂ ਬਾਅਦ ਵਿੱਚ ਸੱਚਖੰਡ ਜਾਣ ਵੇਲੇ ਗੁਰੂ ਸਾਹਿਬ ਜੀ ਚਲੇ ਗਏ, ਤਾਂ ਫਿਰ ਦੂਜੇ ਦਿਨ ਮਹਾਰਾਜ ਜੀ ਇੱਥੇ ਰਤਨ ਸਾਈਂ ਫਕੀਰ ਕੋਲ ਆਏ ਤੇ ਮਹਾਰਾਜ ਜੀ ਨੇ ਕਿਹਾ ਵੀ ਸੰਗਤਾਂ ਨੂੰ ਪ੍ਰਸ਼ਾਦ ਦਿੱਤਾ, ਕਿਹਾ ਸੰਗਤਾਂ ਨੂੰ ਕਿ ਉਹ ਵੀ ਵਰਲਾਪ ਨਾ ਕਰਨ, ਤੇ ਗੁਰੂ ਸਾਹਿਬ ਕਿਤੇ ਨਹੀਂ ਗਏ। ਤਾਂ ਫਿਰ ਇੱਥੋਂ ਫਕੀਰ ਜੀ ਗਏ ਤਾਂ ਉਹਨਾਂ ਨੇ ਸੰਗਤਾਂ ਨੂੰ ਕਿਹਾ ਗੁਰੂ ਸਾਹਿਬ ਕਿਤੇ ਨਹੀਂ ਗਏ ਤੇ ਉਹਨਾਂ ਮੈਨੂੰ ਪ੍ਰਸ਼ਾਦ ਦੇ ਕੇ ਗਏ ਤੇ ਕਿਹਾ ਮੈਂ, ਮਹਾਰਾਜ ਕਹਿੰਦੇ ਅਸੀਂ ਕਿਤੇ ਨਹੀਂ ਗਏ। ਇਹ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ। ਇੱਥੇ ਆ ਬੋਰਡ ਲੱਗਿਆ ਹੋਇਆ। ਜਦੋਂ ਅਸੀਂ 1997 ਚ ਆਏ ਸੀ ਤਾਂ ਇੱਥੇ ਨੰਬਰ ਪਲੇਟਾਂ ਚੜ੍ਹਦੀਆਂ ਸੀ। ਕੋਈ ਵੀ ਸੁੱਖ ਸੁੱਖਦਾ ਸੀ ਤੇ ਨੰਬਰ ਪਲੇਟ ਸੁੱਖ ਕੇ ਜਾਂਦਾ ਸੀ ਤਾਂ ਮਹਾਰਾਜ ਉਹਨੂੰ ਗੱਡੀ ਦਿੰਦੇ ਸੀ। ਹੁਣ ਕਹਿੰਦੇ ਉਹਨਾਂ ਨੇ ਲਾਹਤੀਆਂ ਨੰਬਰ ਪਲੇਟਾਂ। ਬਾਬਾ ਜੀ ਦੱਸਦੇ, ਕਹਿੰਦੇ ਵੀ ਸੋਨੇ ਦੀਆਂ ਨੰਬਰ ਪਲੇਟਾਂ ਵੀ ਇੱਥੇ ਲੱਗੀਆਂ ਹੋਈਆਂ ਸੀਗੀਆਂ, ਜਿਹੜੀਆਂ ਕਿ ਬਾਅਦ ਵਿੱਚ ਮਿਲੀਆਂ ਚਾਂਦੀ ਸੋਨੇ ਦੀਆਂ। ਤੇ ਬਹੁਤ ਜ਼ਿਆਦਾ ਨੰਬਰ ਪਲੇਟਾਂ ਹੁੰਦੀਆਂ ਸੀਗੀਆਂ। ਤੇ ਇਹ ਪੁਰਾਣਾ ਦਰਬਾਰ ਸਾਹਿਬ ਆ। ਆਜੋ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ। ਇਹ ਦਰਬਾਰ ਸਾਹਿਬ ਨਵਾਂ ਬਣ ਰਿਹਾ, ਪਿੱਛੇ ਸਰਾਂ ਵੀ ਬਹੁਤ ਵੱਡੀ ਬਣ ਰਹੀ ਹੈ, ਇੱਧਰ ਲੰਗਰ ਹਾਲ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਸੰਗਤ ਜੀ, ਹੁਣ ਆਪਾਂ ਨਾਨਕਸਰ ਸਥਾਨ ਤੇ ਪਹੁੰਚ ਚੁੱਕੇ ਹਾਂ ਜੀ। ਆਹ ਗੁਰਦੁਆਰਾ ਸਾਹਿਬ ਦਾ ਡਿਉਢੀ ਹੈ ਜੀ। ਉਹ ਅੰਦਰ ਚੱਲ ਕੇ ਜੀ ਇਤਿਹਾਸ ਪੜ੍ਹਦੇ ਨੇ, ਅੰਦਰ ਚੱਲ ਕੇ ਦਰਸ਼ਨ ਕਰਦੇ ਦਰਬਾਰ ਸਾਹਿਬ ਦੇ।
ਇੱਧਰ ਦਰਬਾਰ ਸਾਹਿਬ ਜੀ, ਗੁਰਦੁਆਰਾ ਨਾਨਕਸਰ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਆਪਾਂ ਸੰਗਤ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ ਜੀ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਜੀ ਸਾਰਾ। ਇਹ ਸਥਾਨ ਜੀ ਗੋਦਾਵਰੀ ਦੇ ਕੰਢੇ ਤੇ ਸ਼ੋਭਿਤ ਆ ਜੀ। ਤੇ ਇਸ ਨਗੀਨਾ ਸਾਹਿਬ ਤੋਂ ਗੁਰੂ ਸਾਹਿਬ ਹੁੰਦੇ ਤੇ ਇਸ ਸਥਾਨ ਨੂੰ ਆ ਕੇ ਭਾਗ ਲਾਏ ਜੀ।
ਗੁਰਦੁਆਰਾ ਹੀਰਾ ਘਾਟ ਸਾਹਿਬ
ਜੀ, ਜੋ ਗੁਰੂ ਇਲਾਕੇ ਦੀਆਂ ਸੰਗਤਾਂ ਗੁਰੂ ਸਾਹਿਬ ਦੀ ਸੰਗਤ ਕਰਦੀਆਂ ਤੇ ਕਥਾ ਸਰਵਣ ਕਰਦੀਆਂ ਜੀ। ਪੰਜਾਬ ਤੋਂ ਆਈ ਨਾਲ ਗੁਰੂ ਸਾਹਿਬ ਦੀਆਂ ਫੌਜਾਂ ਨੇ ਤਨਖਾਹ ਦੀ ਮੰਗ ਕੀਤੀ ਜੀ। ਗੁਰੂ ਸਾਹਿਬ ਨੇ ਮਾਲ ਟੇਕਰੀ ਸਾਹਿਬ ਤੋਂ ਭਾਰੀ ਰਕਮ ਮੰਗਾ ਕੇ ਜੀ ਫੌਜਾਂ ਵਿੱਚ ਵਰਤਾਈ ਜੀ। ਆਪਾਂ ਹੁਣ ਦਰਬਾਰ ਸਾਹਿਬ ਚੱਲ ਕੇ ਦਰਸ਼ਨ ਕਰਦੇ ਹਾਂ ਜੀ। ਅੰਦਰ ਮਹਾਰਾਜ ਦੀ ਢਾਲ ਪਈ ਹੈ, ਜਿਸ ਨਾਲ ਮਹਾਰਾਜ ਨੇ ਮੋਹਰਾਂ ਨੂੰ ਵਰਤਾਇਆ ਜੀ।
ਅੰਦਰ ਢਾਲ ਸਾਹਿਬ ਵੀ, ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ।
ਇੱਧਰ ਸੱਜੇ ਹੱਥ ਜੀ ਉਹ ਢਾਲ ਆ, ਜੋ ਮਹਾਰਾਜ ਨੇ ਮੋਹਰਾਂ ਵਰਤਾਈਆਂ ਜਿਸ ਨਾਲ ਜੀ।